ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕ ਵੀਰਾਂ ਨੂੰ। ਹਾਂਜੀ ਬਾਈ, ਅੱਜ ਦਾ ਮੁੱਦਾ ਹੈਗਾ ਬਾਈ, ਸਾਰੇ ਜਾਣੇ ਦੱਸਿਓ ਵੀ ਕਿਹਦੇ ਕਿਹਦੇ ਕਿੰਨੇ ਕਿੰਨੇ ਦੇ ਮੋਟਰਾਂ ਪਾਈਆਂ ਹੋਈਆਂ ਤੇ ਕਿੰਨਾ ਕਿੰਨਾ ਕੁ ਪਾਣੀ ਆ। ਅੱਜ ਤੁਹਾਨੂੰ ਇੱਕ ਮੋਟਰ ਇਹੀ ਦਿਖਾਉਣੀ ਹੈ ਜਿਹਦਾ ਉਹਦੇ ਜਿੰਨਾ ਕਿਸੇ ਦਾ ਪਾਣੀ ਹੈ ਨਹੀਂ ਮੋਟਰ ਦਾ, ਜਿੰਨਾ ਉਹ ਮੋਟਰ ਦਾ ਪਾਣੀ ਹੈਗਾ। ਤੁਸੀਂ ਦੇਖ ਕੇ ਹੈਰਾਨ ਮੰਨ ਜਾਓਗੇ ਵੀ ਇੰਨਾ ਪਾਣੀ ਮੋਟਰ ਦਾ। ਤੇ ਬਾਈ ਕਹਿੰਦਾ ਆਥਣ ਨੂੰ 25-30 ਕਿੱਲੇ ਡੱਕ ਦਿੰਦੀ ਆ ਇਹ, ਤੇ ਇੰਨਾ ਪਾਣੀ ਆ ਬਾਈ, ਖਾਲ ਵੀ ਟੁੱਟਣ ਲੱਗ ਜਾਂਦਾ ਖਾਲ। ਉਹਦੇ ਖਾਲ ਹੁਣ ਟੁੱਟੇ ਹੀ ਪਿਆ, ਇੱਧਰ ਵੀ ਟੁੱਟ ਗਿਆ, ਉਹ ਦੇਖੋ। ਤੇ ਗਾਹਾਂ ਤੋਂ ਉਹਦੇ ਬਸ ਇਹ ਥੋੜ੍ਹਾ ਘਣੀ ਰਹਿ ਗਿਆ ਮੈਨੂੰ ਲੱਗਦਾ। ਬਾਈ ਕਹਿੰਦਾ ਇੱਕ ਅੱਧੀ ਹੀ ਹੋਰ ਚਲਾਤੀ ਤਾਂ ਸਾਰੇ ਹੀ ਟੁੱਟ ਜੂਗਾ। ਤੇ ਪਾਣੀ ਇੰਨਾ ਨਜਾਇਜ਼ ਆ ਜਦੋਂ ਹੁਣ, ਤੇ ਪਾਣੀ ਖੜਦਾ ਨਹੀਂ, ਖਾਲ ਟੁੱਟ ਜਾਂਦਾ ਫਿਰ। ਤੇ ਤੁਹਾਨੂੰ ਅੱਜ ਪਾਣੀ ਦਿਖਾਉਂਦੇ ਅੱਜ ਆਪਾਂ। ਤੇ ਸਾਰੇ ਦਰਸ਼ਕ ਵੀਰਾਂ ਨੂੰ, ਆ ਬਾਈ ਦਾ ਕੋਠਾ ਪਾਇਆ ਵਾ ਇੱਧਰ, ਇਹਦੇ ਵਿੱਚ ਲੱਗਿਆ ਹੋਇਆ ਸਟਾਰਟਰ ਆ, ਦੇਖੋ ਬਾਹਰ ਉਹਦੇ ਨਟ ਜਿਹੇ ਆਏ ਵੇ ਆ। ਤੇ ਤੁਹਾਨੂੰ ਟਰਾਂਸਫਾਰਮਰ ਬਾਈ ਦਿਖਾਉਂਦੇ ਆ। ਆ ਬਾਈ ਦਾ ਟਰਾਂਸਫਾਰਮਰ ਆ, ਦੋ ਖੰਭੇ ਲਾਏ ਹੋਏ ਆ, ਸੁੱਚ ਵੀ ਲਾਈ ਹੋਈ ਹੈ, ਘੁੱਗੀਆਂ ਵੀ ਲਾਈਆਂ ਹੋਈਆਂ। ਤੇ ਹੁਣ ਤੁਹਾਨੂੰ ਪਾਣੀ ਦਿਖਾਉਂਦੇ ਆ ਬਾਈ ਦੀ ਮੋਟਰ ਦਾ ਪਾਣੀ ਚੈੱਕ ਕਰਕੇ ਹੈਰਾਨ ਮੰਨ ਜਾਓਗੇ, ਜਿਹੜੇ ਖਾਲ ਤੋੜੇ ਮੋਟਰ ਨੇ। ਆਹ ਪਾਣੀ ਦੇਖੋ ਬਾਈ, ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਵੇਂ ਦਾ ਲੱਗਿਆ ਪਾਣੀ।